Happy birthday to you.
ਕੀ ਲੈਣਾ ਮੇਰੇ? ਕਿਹੜਾ ਲੈਣਾ ਟੋਏ? ਚੱਲ ਲੈ।
ਮੈਂ ਕੇਕ ਖਾਣਾ।
ਇਹ ਪਤਾ ਹੈ ਜਿਹਦਾ ਬਰਥਡੇ ਹੁੰਦਾ ਵਾ, ਉਹ ਕੱਟਦਾ ਹੁੰਦਾ।
ਮੈਂ ਕੱਟ।
ਤੇਰਾ ਆ ਗਿਆ, ਤੇਰਾ ਵੀ ਆ ਗਿਆ ਮੂੰਹ।
Happy birthday.
ਚੱਲ ਚੱਲ ਚੱਲ।
Happy birthday to you. Happy birthday to you. Happy birthday, dear Sim. Happy birthday to you. ਤੇਰਾ ਧਿਆਨ ਕੇਕ ਗੱਲ ਹੀ ਆ।
ਮੈਂ
ਕੱਟ ਤੂੰ ਕੱਟ ਲਈ, ਕੋਈ ਨਹੀਂ, ਕੋਈ ਨਹੀਂ।
ਉਹ ਦੀਦੀ ਨੂੰ ਕਰ ਦੇ ਦੇ ਦੇ। ਦੋਨੇ ਜਣੇ ਕੱਟ ਲੋ, ਦੋਨੇ ਜਣੇ ਰਲ ਕੇ।
ਉੱਪਰ ਕੇਕ ਨਾ ਡੋਲ।
ਪਿੰਦਰ ਕਾ ਟੇਬਲ ਫੜ ਲਿਓ।
ਗੋਦੀ 'ਚ ਬਹਿ ਜਾ ਉਹਦੇ।
ਚੱਲ ਕੱਟ ਹੁਣ, ਕੱਟ ਕਰ।
ਉਹ ਖਾਦਾ ਖਾਦਾ।
ਉਹ ਖੋਲ ਤਾਂ ਲਓ।
ਚਲੋ ਹੁਣ ਨਹੀਂ, ਪਰਲਾ ਕੱਟ ਲੋ ਹੁਣ।
Birthday to you. Happy birthday to you.
ਮਿੱਠਾ ਮਿੱਠਾ। ਤੈਨੂੰ ਖਵਾਉਣਾ ਉਹਨੇ, ਖੜ ਜਾ ਦੋ ਮਿੰਟ ਹੁਣ। ਦੀਦੀ ਨੂੰ ਖਵਾ ਦੇ ਬਸ।
ਤੇ ਨਾ ਮਾਰੇ।
ਫਿਰ ਕਹਿ ਰਹੇ ਸਿਮਰ ਧਿਆਨ ਨਾਲ ਆ ਚੱਕ।
ਆ ਵੈਰੀ। ਕੀ ਕਰਦਾ ਮੈਂ? ਬੈਲਟ ਲਾ ਕੇ ਕਿੱਥੇ ਜਾਣਾ?
ਮੈਂ ਮੰਡੀ।
ਮੰਡੀ ਜਾਣਾ? ਕਿਵੇਂ ਲੱਗੂ ਬੈਲਟ, ਪਤਾ ਤੈਨੂੰ?
ਕਿਵੇਂ?
ਤੂੰ ਦੱਸ ਕਿਵੇਂ ਲੱਗੂ?
ਆਏ।
ਹਾਂ ਹੀ ਲੱਗੂ।
ਆਏ।
ਕਿੱਧਰ ਨਹੀਂ ਤੇਰਾ ਝੱਗਾ ਥੱਲੇ ਆਉਣ ਲੱਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਟਾਈਮ ਸਵੇਰ ਦੇ ਅੱਠ ਵੱਜ ਗਏ ਤੇ ਆਪਾਂ ਹੁਣ ਬ੍ਰੇਕਫਾਸਟ ਬਣਾਉਣ ਦੀ ਕਰ ਰਹੇ ਹਾਂ ਤਿਆਰੀ। ਇੱਧਰ ਬਣ ਰਹੀ ਆ ਲੱਸੀ, ਜਿਹੜੀ ਆਪਾਂ ਨਵੀਂ ਮਧਾਣੀ ਲਿਆਂਦੀ ਸੀ ਉਹਦੇ ਵਿੱਚ, ਮਤਲਬ ਅੱਜ ਮੈਂ ਇਹਦੇ ਵਿੱਚ ਦੂਜੀ ਵਾਰੀ ਲੱਸੀ ਰਿੜਕ ਲਈ। ਤੇ ਇੱਧਰ ਬਣ ਰਹੇ ਨੇ ਆਲੂ। ਅੱਜ ਬਣਾਵਾਂਗੇ ਆਪਾਂ ਆਲੂ ਵਾਲੀਆਂ ਰੋਟੀਆਂ, ਮਤਲਬ ਆਲੂ ਵਾਲੇ ਪਰੌਠੇ।
Time is ten twenty-three in the morning. ਅੱਜ ਦਾ ਕੀ ਪਲਾਨ ਆ, ਕੋਨੋਂ ਖਬਰ ਨਹੀਂ। ਜਦੋਂ ਸੰਜੇ ਦੱਤ ਜੇਲ੍ਹ 'ਚ ਸੀਗਾ ਤਾਂ ਉਹਨਾਂ ਦੇ ਪਿਤਾ ਜੀ ਸੁਨੀਲ ਦੱਤ, ਜਿਵੇਂ ਸੰਜੇ ਦੱਤ ਜੇਲ੍ਹ 'ਚ ਭੁੰਜੇ ਸੌਂਦਾ ਸੀ, ਬਿਨਾਂ ਪੱਖੇ ਤੋਂ ਸੌਂਦਾ ਸੀ, ਤਾਂ ਉਹਨਾਂ ਦੇ ਪਿਤਾ ਜੀ ਘਰੇ ਬਿਨਾਂ ਪੱਖੇ ਤੋਂ ਭੁੰਜੇ ਸੌਂਦੇ ਸੀ। ਤੇ ਆਪਾਂ ਵੀ ਪ੍ਰਣ ਲਈਏ, ਜਦੋਂ ਆਪਣੇ ਘਰ ਦੀਆਂ ਕੁੜੀਆਂ ਬੁੜੀਆਂ ਰਸੋਈ 'ਚ ਕੰਮ ਕਰ ਰਹੀਆਂ ਹੋਣ, ਤੁਹਾਨੂੰ ਪਤਾ ਰਸੋਈ 'ਚ ਕਿਹੜਾ ਪੱਖਾ ਹੁੰਦਾ ਵਾ, ਆਪਾਂ ਵੀ ਉਹਨਾਂ ਟਾਈਮ ਘਰ 'ਚੋਂ ਪੱਖੇ ਬੰਦ ਕਰ ਦਿਆ ਕਰੀਏ। ਉਹਨਾਂ ਨੂੰ ਵਧੀਆ ਲੱਗੂਗਾ ਕਿ ਹਾਂ ਯਾਰ, ਜੇ ਅਸੀਂ ਰਸੋਈ 'ਚ ਕੰਮ ਕਰ ਰਹੇ ਹਾਂ ਤਾਂ ਇਹ ਵੀ ਸਾਡੇ ਕਰਕੇ ਪੱਖੇ ਬੰਦ ਕਰਕੇ ਬੈਠੇ ਆ। ਤੇ ਹਾਂ, ਜਦੋਂ ਆਪਾਂ ਬਾਹਰ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਆ, ਉਦੋਂ ਇਹਨਾਂ ਨੂੰ ਵੀ ਐਂ ਕਰਨਾ ਚਾਹੀਦਾ, ਇਹਨਾਂ ਨੂੰ ਵੀ ਬਾਹਰ ਧੁੱਪੇ ਨਿਕਲ ਕੇ ਬਹਿਣਾ ਚਾਹੀਦਾ।
ਮੋਢਿਆਂ ਤੇ ਕਹੀਆਂ ਧਰਨੀਆਂ ਚਾਹੀਦੀਆਂ ਨੇ।
ਮੈਂ ਕਹਿਣਾ ਕੁਛ ਹੋਰ ਚਾਹ ਰਿਹਾ ਸੀਗਾ, ਟਰੈਕ ਚੇਂਜ ਹੋ ਗਿਆ। ਮੈਂ ਕਹਿਣਾ ਇਹ ਸੀਗਾ ਬਈ ਹਾਂ, ਜਦੋਂ ਆਪਣੇ ਘਰ ਦੀਆਂ ਕੁੜੀਆਂ ਬੁੜੀਆਂ ਕੰਮ ਕਰ ਰਹੀਆਂ ਹੋਣ ਰਸੋਈ 'ਚ, ਆਪਾਂ ਆਪਦੇ ਸਾਰੇ ਘਰ ਦੇ ਪੱਖੇ ਬੰਦ ਕਰ ਦਿਆ ਕਰੀਏ, ਵੀ ਇਹਨਾਂ ਨੂੰ ਵਧੀਆ ਲੱਗਿਆ ਕਰੇ ਵੀ ਅਸੀਂ ਕੱਲੀਆਂ ਰੋਟੀਆਂ ਪਕਾਉਣ ਨੂੰ ਥੋੜ੍ਹਾ ਆਏ ਆ, ਵੀ ਉਹ ਵੀ ਗਰਮੀ 'ਚ ਖੜ੍ਹ ਖੜ੍ਹ ਕੇ। ਠੀਕ ਆ, ਜੇ ਗੱਲ ਵਧੀਆ ਲੱਗੀ ਤਾਂ ਲਾਈਕ ਕਰਿਓ। ਮੈਂ ਤਾਂ ਜਾ ਕੇ ਏਸੀ 'ਚ ਬਹਿਣਾ ਹੈ, ਆਪਾਂ ਤਾਂ ਨਹੀਂ ਗਰਮੀ 'ਚ ਬਹਿ ਹੁੰਦਾ, ਸੌਰੀ। ਅੱਜ ਦਾ ਬ੍ਰੇਕਫਾਸਟ ਆਲੂ ਵਾਲਾ ਪਰੌਂਠਾ, ਦਹੀਂ, ਲੱਸੀ। ਅੱਜ ਦਾ ਬ੍ਰੇਕਫਾਸਟ ਆਲੂ ਵਾਲਾ ਪਰੌਂਠਾ, ਦਹੀਂ, ਮੱਖਣੀ ਤੇ ਲੱਸੀ। ਮੇਰਾ ਇਹ ਬ੍ਰੇਕਫਾਸਟ ਸਭ ਤੋਂ ਫੇਵਰੇਟ ਬ੍ਰੇਕਫਾਸਟ ਆ। ਰੋਟੀ ਖਾਂਦਾ ਹੀ ਸੀਗਾ, ਹਰਪਿੰਦਰ ਆ ਗਿਆ, ਕਹਿੰਦਾ ਚੱਲ ਮਲੌਦ ਨੂੰ ਚੱਲੀਏ। ਮੈਂ ਕਿਹਾ ਚੱਲ ਫਿਰ। ਸੜਕਾਂ ਦਾ ਸਾਰੇ ਪਾਸੇ ਬੁਰਾ ਹਾਲ ਆ। ਮਲੌਦ ਸ਼ਹਿਰ ਦੀਆਂ ਸੜਕਾਂ ਜਮਾਂ ਹੀ ਟੁੱਟੀਆਂ ਪਈਆਂ ਹਨ। ਸੜਕ ਤਾਂ ਵੇ ਰਹੀ ਨਹੀਂ, ਮਿੱਟੀ ਵੀ ਰਹਿ ਗਈ ਹੁਣ ਤਾਂ। ਮਲੌਦੋਂ ਆ ਕੇ ਰਣਸ਼ੇਰ ਨੂੰ ਉਧਰੋਂ ਲੈਣ ਗਿਆ। ਰਣਸ਼ੇਰ ਸਵੇਰ ਦਾ ਸਿੰਮੀ ਹੁਣਾਂ ਕੋਲ ਹੀ ਆ। ਮੈਂ ਚਲ ਰੋਟੀ ਖਾ ਲਊਗਾ, ਉੱਥੇ ਹੀ ਬੈਠਾ ਟੌਰ ਨਾਲ ਰੋਟੀ ਖਾਣ ਲੱਗਿਆ ਹੋਇਆ। ਕਹਿੰਦਾ ਮੈਂ ਨਹੀਂ ਜਾਣਾ।
ਖਾਇਓ ਕੀ ਆ?
ਦਾਦੀ ਕੋਲੇ ਹੈਗਾ ਕੁਛ, ਦੇਖ ਲਾ, ਪਾਰੀ ਕਰ ਲਾ।
ਦੇਖ ਲਾ ਦਾਦੀ।
ਪਰ ਲੈ ਕੇ ਦਾਦੂ ਆਇਆ।
ਨਿਗਾਹ ਪਈ ਕਿਸੇ ਚੀਜ਼ ਤੇ ਇਹਦੇ।
ਕੀ ਹੈ ਕਿ ਦਾਦੀ ਦੇ ਦੇ ਇੱਕ।
ਕੀ ਇੱਕ?
ਕਿਹਨੂੰ ਨਹੀਂ ਖਾਣਾ? ਦੇ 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 ਦੇ, ਛੇਤੀ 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 ਦੇ ਦੇ।
ਛੇਤੀ ਛੇਤੀ।
ਓ ਕਿੰਦਰ ਜੋਏ।
ਠੰਡ ਠੰਡ ਰਾਈ ਮੰਮਾ ਮੈਨੂੰ ਠੰਡ ਰਾਈ ਮੇਰਾ ਖੋਲੋ।
ਲੈ ਮੈਨੂੰ ਦੇ ਦੇ।
ਨਹੀਂ।
ਖੋਲੋ ਖੋਲੋ।
ਦੇ ਦੇ।
ਲੈ ਸਮਾਨ ਫੜ ਲਈਏ।
ਖੋ ਕੇ ਦੇ ਦੋ। ਦੇ ਦੋ।
ਦੇ ਦੋ।
Thank you.
ਖੋਲ ਦੋ।
ਅੰਦਰ ਬਹਿ ਕੇ ਬੈੱਡ ਤੇ, ਬੈੱਡ ਤੇ। ਅੱਜ ਦਾ ਆਪਣਾ ਪਲਾਨ ਬਣ ਗਿਆ। ਅੱਜ ਅਸੀਂ ਚੱਲੇ ਆ ਜਿੱਥੇ ਹੜ੍ਹ ਆਏ ਸੀਗੇ, DIESEL ਦੀ ਸੇਵਾ ਲੈ ਕੇ।
ਜੀ।
ਮੈਂ ਚੱਲਿਆ, ਹਨੀ ਵੀਰਾ ਚੱਲਿਆ, ਹਰਪਿੰਦਰ ਚੱਲਿਆ ਤੇ ਦੋ ਹਨੀ ਵੀਰੇ ਦੇ ਆੜੀ ਚੱਲੇ ਨੇ।
ਮੈਂ ਨਹੀਂ ਚੱਲੂ।
ਕੀ?
ਜਾਣਾ।
ਤੂੰ ਵੀ ਜਾ?
ਜਾਣਾ?
ਹਾਂ, ਮੈਂ ਚੱਲਿਆ।
ਮੰਮਾ
ਉਹ ਘਰੀ ਹੈ।
ਬਹਿ ਕੇ ਜਾਣਾ ਹੈ ਤਾਂ ਹੈਰੀ।
ਹੈਰੀ ਕੀ ਹੁੰਦਾ?
ਗੱਡੀ ਨੂੰ ਤੁਸੀਂ ਬਹਿ ਕੇ ਜਾਣਾ ਗੱਡੀ 'ਚ। ਤੁਸੀਂ ਟ੍ਰੇਨ ਚੋਂ ਟ੍ਰੇਨ ਹੈ ਸਾਡੀ ਗੱਡੀ 'ਚ ਬੈਠੂਗਾ ਸਾਡੀ ਗੱਡੀ।
ਨਹੀਂ। ਹੈ? ਮੈਂ ਪੁੱਤ ਉਹਨਾਂ ਦੀ ਗੱਡੀ 'ਚ ਬਹਿਣਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤਾਂ ਸਭ ਨੂੰ ਪਤਾ ਹੀ ਆ, ਆਪਣੇ ਉਧਰ ਅਜਨਾਲੇ ਵੱਲ, ਡੇਰਾ ਬਾਬਾ ਨਾਨਕ ਵੱਲ ਜੋ ਹੜ੍ਹਾਂ ਨੇ ਨੁਕਸਾਨ ਕੀਤਾ। ਅੱਜ ਸਾਡੇ ਨਗਰ ਪੰਧੇਰ ਖੇੜੀ ਵੱਲੋਂ, ਸਮੁੱਚੇ ਨਗਰ ਵੱਲੋਂ, ਪੰਚਾਇਤ ਵੱਲੋਂ, ਨੌਜਵਾਨ ਸਭਾ ਵੱਲੋਂ ਉੱਥੇ ਹੜ੍ਹਾਂ ਵਾਸਤੇ ਜੋ ਜ਼ਮੀਨ ਪੱਧਰੀ ਕੀਤੀ ਜਾਂਦੀ ਹੈ ਜਾਂ ਜੋ ਬੰਨਾਂ ਦੀ ਰਿਪੇਅਰ ਹੋ ਰਹੀ ਹੈ, ਉਸ ਵਾਸਤੇ DIESEL ਦੀ ਸੇਵਾ ਲਈ ਨੌਜਵਾਨ ਭੇਜੇ ਜਾ ਰਹੇ ਨੇ। ਜਿੰਨੀ ਵੀ ਸਾਡੇ ਸਭ ਤੋਂ ਸ਼ਰਧਾ ਹੋਈ, ਸਭ ਨੇ ਸਹਿਯੋਗ ਕੀਤਾ ਤੇ ਉਹਨੇ DIESEL ਦੀ ਸੇਵਾ ਸਾਰੀ ਉੱਥੇ ਅਜਨਾਲੇ ਜਾ ਕੇ ਹੜ੍ਹਾਂ ਦੇ ਇਲਾਕੇ ਦੇ ਵਿੱਚ ਦੇਖ ਕੇ, ਜਿੱਥੇ ਵੀ ਕਾਰਜ ਚੱਲਦਾ ਹੋਊਗਾ ਉੱਥੇ DIESEL ਦੀ ਸੇਵਾ ਸਾਰੇ ਨੌਜਵਾਨ ਕਰਕੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਬਚਾ ਤੂੰ, ਓਏ ਤੂੰ ਛੋਟਾ, ਹੁਣ ਮੈਂ ਥੋੜਾ ਬੈਠੂ ਵਿਚਾਲੇ ਯਾਰ। ਹਾਂ।
ਆ ਟੈਂਪਰੇਰੀ ਨੰਬਰ ਲਿਖਿਆ।
ਉਹਨੇ ਅੱਠ ਕਿੱਲੇ ਸਟੋਰ ਕਰਤੇ, ਉਹ ਸਰ ਰੇਟ ਨੇ ਇੰਨੀ ਤੇਜ਼ੀ ਫੜੀ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਪਿੰਡ ਠੇਠਰ ਕੇ। ਇੱਥੇ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਵਾ।
ਚਾਹ ਪਾਣੀ ਇੱਥੋਂ ਪਿਆਉਣਗੇ ਸਾਡੇ ਪੰਪ ਤੇ ਜਿਹੜੇ
ਟੈਨਸ਼ਨ ਨਹੀਂ ਆ, ਨੌ ਵਜੇ ਤੁਹਾਨੂੰ ਫੁਲਕਾ ਤਿਆਰ ਹੋ ਮਿਲ ਜਿਓ ਗੁਰਦਾਰੇ, ਠੀਕ ਹੈ?
ਇਹ ਗੱਲ ਸੁਣੋ, ਉੱਤੇ ਵੀ ਹੈਗਾ ਜੇ।
ਦੱਸਤਾ ਉੱਤੇ ਮੈਂ।
ਨਹੀਂ ਨਹੀਂ, ਅਸੀਂ ਕਿਸੇ ਗੱਲ ਕਰਕੇ ਕੋਈ ਗੱਲ ਨਹੀਂ, ਪੈਸੇ ਗਿਣ ਦੋ ਵੀਰੇ। ਨਹੀਂ ਨਹੀਂ ਵੀਰੇ, ਚਾਹ ਪੀਣੀ ਨਹੀਂ ਵੀਰੇ, ਬਾਜੀ ਬਸ। ਮਨੇ ਮੇਰਾ ਫੋਨ ਤੇਰੇ ਕੋਲੇ? ਹਾਂ।
ਹਾਂਜੀ, ਹੁਕਮ ਕਰੋ ਜੀ। ਆਜੋ ਵੀਰ, ਕੱਲ ਨੂੰ ਕਰ ਜੋ ਭਰਾ। ਟਰੈਕਟਰ ਦਾ ਬਥੇਰੇ ਆ ਬਾਈ, ਤੁਸੀਂ ਆ ਕੇ ਆਪ ਹੀ ਗਿਣ ਲਿਓ ਬ੍ਰਦਰ ਮੇਰੇ, ਸਾਡੇ ਹਿਸਾਬ ਚੋਂ ਬਾਹਰ ਰਹਿ ਜਾਂਦੇ ਆ। ਤੁਸੀਂ ਕੱਲ ਨੂੰ ਆਇਓ, ਪਹਿਲਾਂ ਕੰਮ ਵੇਖਿਓ, ਫੇਰ ਉਦੋਂ ਬਾਅਦ ਡੀਲ ਪਵਾਇਓ। ਓਕੇ ਵੀਰ, ਓਕੇ। ਪਿੰਡ ਪੰਧੇਰ ਖੇੜੀ, ਜ਼ਿਲ੍ਹਾ ਲੁਧਿਆਣੇ ਤੋਂ ਬਾਈ ਅੱਜ ਸਾਨੂੰ ਤੇਲ ਦੇਣ ਆਇਆ।
ਲੁਧਿਆਣਾ ਜੀ।
ਬਾਈ ਜੀ, ਕਿੰਨੇ ਰੁਪਏ ਦਾ DIESEL ਦਿੱਤਾ ਜੀ?
ਭਾਈ ਅੱਸੀ ਹਜ਼ਾਰ ਦਾ ਜੀ।
ਬਾਈਆਂ ਨੇ ਪੰਪ ਤੇ ਜਮਾਂ ਪੈਸੇ ਕਰਾਤੇ ਤੇ DIESEL ਅਸੀਂ ਪਵਾ ਲੈਣਾ। ਠੀਕ ਹੈ ਬਾਈ ਜੀ, ਸੰਤੁਸ਼ਟ ਹੋ?
ਹਾਂਜੀ ਹਾਂਜੀ।
ਉਹ ਚੋਂ ਵੀਰੇ ਇੱਕ ਆਸਟ੍ਰੇਲੀਆ ਚੋਂ ਗੁਰਵੀਰ ਆ ਮੁੰਡਾ।
ਅੱਛਾ ਜੀ।
ਇੱਕ ਸਾਡੇ ਰਿਸ਼ਤੇਦਾਰ ਨੇ।
ਅੱਛਾ ਜੀ।
ਉਹ ਹੈਗੇ ਨੇ ਇੰਗਲੈਂਡ ਚੋਂ।
ਹਾਂਜੀ ਹਾਂਜੀ।
ਤੇ ਜਰਮਨ ਚੋਂ ਨੇ ਰਿਸ਼ਤੇਦਾਰ।
ਹਾਂਜੀ।
ਕੱਲ ਅਸੀਂ ਦਸ ਗਿਆਰਾਂ ਵਜੇ ਘਰੋਂ ਤੁਰੇ ਸੀ ਤੇ ਸਾਨੂੰ ਰਾਤ ਨੂੰ ਵਾਪਸ ਆਉਣ ਨੂੰ ਬਾਰਾਂ ਸਾਢੇ ਬਾਰਾਂ ਹੋ ਗਏ। ਜੇ ਤੁਸੀਂ ਡੇਰਾ ਬਾਬਾ ਨਾਨਕ ਸੇਵਾ ਕਰਨ ਜਾਣਾ ਨਾ, ਸਵੇਰੇ ਸਾਜਰੇ ਤੁਰਿਓ, ਕਿਉਂਕਿ ਉਹ ਬਾਰਡਰ ਏਰੀਆ ਵਾ ਤੇ ਬੀ ਐਸ ਐਫ ਛੇ ਵਜੇ ਨੂੰ ਸਾਰਾ ਕੰਮ ਬੰਦ ਕਰਾ ਦਿੰਦੀ ਆ, ਤੇ ਜਿੱਥੇ ਮਤਲਬ ਉਹ ਆਪਣਾ ਕਹਿ ਲਓ ਬਰੇਤੀ ਖਿੱਚਣ ਦਾ ਕੰਮ ਚੱਲਦਾ ਵਾ, ਉੱਥੋਂ ਟਰੈਕਟਰ ਸਾਰੇ ਪਿੰਡਾਂ ਵੱਲ ਨੂੰ ਆ ਜਾਂਦੇ ਆ। ਇੱਕ ਚੀਜ਼ ਤਾਂ ਪੱਕੀ ਆ, ਪੰਜਾਬ ਦੇ ਨੌਜਵਾਨਾਂ 'ਚ ਸੇਵਾ ਕਰਨ ਦਾ ਬਹੁਤ ਜਜ਼ਬਾ ਵਾ। ਕੱਲ੍ਹ ਮੈਂ ਉੱਥੇ ਦੇਖਿਆ, ਉਹ ਬਾਈ ਨੂੰ ਹਰ ਦੋ ਮਿੰਟ ਬਾਅਦ ਫੋਨ ਆਇਆ ਕਰੇ ਕਿ ਅਸੀਂ DIESEL ਦੀ ਸੇਵਾ ਲੈ ਕੇ ਆਉਣੀ ਆ, ਅਸੀਂ DIESEL ਦੀ ਸੇਵਾ ਲੈ ਕੇ ਆਉਣੀ ਆ, ਅਸੀਂ ਟਰੈਕਟਰ ਲੈ ਕੇ ਆਉਣੇ ਆ। ਮਤਲਬ ਮੈਂ ਕਿਹਾ ਵੀ ਇਹ ਚੀਜ਼ ਪੰਜਾਬ 'ਚ ਹੀ ਹੋ ਸਕਦੀ ਆ, ਕਿਤੇ ਹੋਰ ਨਹੀਂ। ਆਪਣੀ ਵੀ ਇਹ ਪਹਿਲੀ ਵਾਰੀ ਨਹੀਂ ਸੀ, ਨਾ ਇਹ ਅਖੀਰਲੀ ਵਾਰੀ ਆ। ਅੱਜ ਮੈਂ ਬਣਾਉਣ ਲੱਗਿਆ ਵਾਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਚੀਜ਼ ਸੈਂਡਵਿਚ। ਮਤਲਬ ਕੱਲ ਰਾਤ ਪਵਨ ਨੇ ਪਨੀਰ ਵਾਲੀ ਭੁਰਜੀ ਬਣਾਈ ਸੀ, ਮੈਂ ਹੱਟੀਓਂ ਜਾ ਕੇ ਬ੍ਰੈਡ ਲੈ ਆਇਆ। ਹੁਣ ਮੈਂ ਉਹ ਬ੍ਰੈਡਾਂ ਦੇ ਵਿੱਚ ਭੁਰਜੀ ਪਾਉਂਗਾ ਪਨੀਰ ਦੀ ਤੇ ਚੀਜ਼ ਸੈਂਡਵਿਚ ਬਣਾਉਂਗਾ। ਕਿਆ
ਬਹੁਤ ਸਵਾਦ ਬਣਦਾ, ਮੈਂ ਕੱਲ ਬਣਾ ਕੇ ਖਾਧਾ ਸੀ।
ਤੂੰ ਮੇਰੀ ਮਿਹਨਤ ਦੇਖ।
ਮਿਹਨਤ ਤਾਂ ਸਾਰੀ ਮੈਂ ਕੀਤੀ ਆ, ਬਣਾਇਆ ਤਾਂ ਮੈਂ ਆ।
ਜਿਹੜੇ ਬੰਦੇ ਆਪਦਾ ਘਰ-ਬਾਰ ਛੱਡ ਕੇ ਉੱਥੇ ਬੈਠੇ ਸੇਵਾ ਕਰ ਰਹੇ ਆ ਨਾ, ਮੈਨੂੰ ਲੱਗਦਾ ਉਹਨਾਂ ਵਰਗਾ ਤਾਂ ਕੋਈ ਨਹੀਂ ਹੋਣਾ। ਫਿਰ ਵੀ ਲੋਕੀ ਉਹਨਾਂ ਨੂੰ ਕਮੈਂਟ ਕਰ ਦਿੰਦੇ ਆ ਵੀ ਇਹ ਵਿਊ ਦੇ ਚੱਕਰਾਂ 'ਚ ਸੇਵਾ ਕਰਨ ਲੱਗੇ ਹੋਏ ਆ। ਚਾਹੇ ਵਿਊ ਦੇ ਚੱਕਰਾਂ 'ਚ ਹੀ ਕਰਨ ਲੱਗੇ ਹੋਏ ਆ, ਤੁਸੀਂ ਕਰਕੇ ਤਾਂ ਦੇਖੋ। ਆਪਦਾ ਘਰ-ਬਾਰ ਛੱਡ ਕੇ, ਆਪਦੇ ਜਵਾਕ ਛੱਡ ਕੇ ਉੱਥੇ ਕਿੰਨੇ ਮੁੰਡੇ ਬੈਠੇ ਸੇਵਾ ਕਰਨ ਵਾਲੇ।
ਕੀ ਹਾਲਾਤ ਨੇ?
ਹੂੰ।
ਮੇਰੀ ਬਿੱਲੀ ਕਿੱਥੋਂ ਆਈ ਹੈ?
ਉਧਰ ਤਾਈ ਕੋ।
ਤਾਏ ਕੋਲੋਂ ਆਈ ਹੈ।
ਹੂੰ।
ਰੋਟੀ ਖਾ ਲਈ?
ਖੋਦੀ ਖਾਲੀ ਸੀ ਉਧਰ।
ਉਧਰ ਹੀ ਖਾ ਲਈ ਸੀ, ਸਾਡੇ ਕੋਲ ਖਾ ਲੈਂਦਾ।
ਤੇ ਇੱਧਰ ਖਾਲੀ ਸੀ।
ਹੈਂ?
ਉਧਰ ਕੇ ਖਾਲੀ ਸੀ ਠੀਕ ਹੈ।
ਚਲੋ ਚਲੋ ਵੀ ਹੁਣ ਆਪਾਂ ਐ ਕਰਦੇ ਆਂ, ਆਹ ਵਲੌਗ ਕਰਦੇ ਆਂ ਇੱਥੇ ਹੀ ਐਂਡ, ਨਹੀਂ ਫਿਰ ਉਹ ਵਲੌਗ ਦੀ ਖਿਚੜੀ ਜੀ ਬਣ ਜਣੀ ਆ। ਪਰ ਤੁਸੀਂ ਮੈਨੂੰ ਇੱਕ ਰਾਏ ਦਿਓ ਯਾਰ, ਮੈਂ ਮੋਟਰਸਾਈਕਲ ਲੈਣਾ, ਕਿਹੜਾ ਮੋਟਰਸਾਈਕਲ ਲਵਾਂ? ਕਿਉਂਕਿ ਮੈਨੂੰ ਜਿਵੇਂ ਕਹਿ ਲਓ ਵੀ ਹੁਣ ਆਹ ਜੋਧਾ ਪੰਧੇਰ ਖੇੜੀ ਵਾਲੀ ਬਾਟਾ ਗਾਹੀ ਕਰਨੀ ਬਹੁਤ ਪੈਂਦੀ ਆ ਤੇ ਗੱਡੀ 'ਚ ਫੇਰ ਤੇਲ ਮੱਚਦਾ। ਜੇ ਮੈਂ ਜੋਧਾ ਵਾਲਾ ਮੋਟਰਸਾਈਕਲ ਇੱਥੇ ਲੈ ਕੇ ਆਊਂ, ਫਿਰ ਉਹ ਉੱਧਰ ਡੈਡੀ ਨੂੰ ਔਖਾ ਹੋ ਜਾਂਦਾ। ਸੋ ਮੋਟਰਸਾਈਕਲ ਇੱਕ ਆਪਾਂ ਨੂੰ ਪੰਧੇਰ ਖੇੜੀ ਵੀ ਚਾਹੀਦਾ ਵਾ, ਬਾਕੀ ਗਾਹਾਂ ਇੱਥੇ ਊਂ ਵੀ ਲੋੜ ਪੈਣੀ ਹੀ ਆ। ਵਿੱਚ ਵਿੱਚ ਮੇਰੇ ਦਿਮਾਗ 'ਚ ਇਹ ਆਉਂਦਾ ਵੀ ਛੋਟਾ ਮੋਟਰਸਾਈਕਲ ਲੈ ਲਾਂ, ਜਿਵੇਂ ਆਪਣਾ ਹੁੰਦਾ ਪਲੈਟੀਨਾ ਜਾਂ ਸੀ ਟੀ ਹੰਡਰਡ। ਵਿੱਚ ਵਿੱਚ ਮੇਰੇ ਦਿਮਾਗ 'ਚ ਆਉਂਦਾ ਨਹੀਂ, ਮਾੜਾ ਜਿਹਾ ਠੀਕ ਠਾਕ ਮੋਟਰਸਾਈਕਲ ਲੈ ਲਾਂ, ਮਤਲਬ ਬੁਲਟ ਵਰਗਾ, ਵੀ ਥੋੜ੍ਹਾ ਬਹੁਤਾ ਫਿਰ ਟੂਰ ਟਾਰ ਵੀ ਕੱਢ ਲਿਆ ਕਰੂੰ ਤੇ ਘਰ ਦੇ ਕੰਮ ਕਾਰ ਵੀ ਕਰੀ ਜਾਊਂਗਾ। ਸਮਝ ਨਹੀਂ ਆਉਂਦੀ। ਬਾਕੀ ਠੀਕ ਆ ਬਈ, ਜੇ ਵਲੌਗ ਵਧੀਆ ਲੱਗਿਆ ਹੋਇਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, tata, bye bye, take care.